ਮੈਂ ਆਪਣੀਆਂ ਅੱਖਾਂ ਨਾਲ ਵੇਖਿਆ, ਝੋਲੀ ਅੱਡ ਕੇ ਜਿਹੜਾ ਨੇ ਬਾਬਾ ਸ਼੍ਰੀ ਚੰਦ ਮਹਾਰਾਜ ਦੇ ਤਰਲੇ ਲਏ ਨੇ ਨਾ, ਕੱਖਾਂ ਤੋਂ ਲੱਖਾਂ 'ਚ ਤੇ ਲੱਖਾਂ ਤੋਂ ਕਰੋੜਾਂ 'ਚ ਜਾਂਦੇ ਮੈਂ ਅੱਖਾਂ ਨਾਲ ਵੇਖਿਆ। ਲੋਕੀ ਕਹਿੰਦੇ ਕੱਖ ਵੀ ਨਹੀਂ ਸੀ ਸਾਡੇ ਕੋਲ, ਕੱਖ ਵੀ ਨਹੀਂ ਸੀ। ਗੱਲ ਕੀ, ਮੁਰੀਦ ਬਣਨਾ ਪੈਂਦਾ ਹੈ, ਉਹਦੇ ਹੋਣਾ ਪੈਂਦਾ ਹੈ। ਉਹ ਉਹ ਐਡੀ ਬਖਸ਼ਿਸ਼ ਦਾ ਮਾਲਕ। ਕਹਿੰਦੇ ਪੰਜ ਸਾਲ ਦੇ ਪੰਜ ਸਾਲ ਦੇ ਸੀ ਬਾਬਾ ਸ਼੍ਰੀ ਚੰਦ ਮਹਾਰਾਜ, ਇੱਕ ਨਾ ਜੋਗੀ ਆ ਗਿਆ, ਆ ਕੇ ਉਹਨੇ ਅਲਖ ਜਗਾਤੀ। ਸੁਲਤਾਨਪੁਰ ਲੋਧੀ ਦੀ ਧਰਤੀ ਅਲਖ ਜਗਾਈ, ਅਲਖ ਨਿਰੰਜਨ। ਬੇਬੇ ਨਾਨਕੀ ਕੰਮ ਕਰਦੀ, ਮਾਤਾ ਸੁਲੱਖਣੀ ਦਾ ਵੀ ਧਿਆਨ ਨਹੀਂ ਗਿਆ। ਸੁਣਿਓ, ਚਲੇ ਗਏ ਬਾਬਾ ਸ਼੍ਰੀ ਚੰਦ ਮਹਾਰਾਜ ਬਾਹਰ। ਜੋਗੀ ਪਿਆਰ ਨਾਲ ਵੇਖਦਾ, ਕਹਿੰਦਾ ਉਹ ਕਾਕਾ ਮੈਨੂੰ ਭਿੱਖਿਆ ਪਾ, ਭਿਕਸ਼ਾ ਪਾ ਮੈਨੂੰ, ਲਿਆਓ ਕੁਛ ਅੰਦਰੋਂ। ਸੁਣਿਓ।